ਦੇਖਦੇ ਹਾਂ ਹੁਣ ਕੀ ਹੁੰਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਪਤਾ ਨਹੀਂ ਮੈਂ ਕੀ ਪੰਗਾ ਪਿਆ, ਮੈਂ ਕਿਹਾ ਫੋਨ ਦੇ ਉੱਤੇ, ਮੈਂ ਕਿਹਾ ਲੈਂਗੁਏਜ ਦਾ ਚੱਕਰ ਹੋਇਆ ਆ, ਲੈਂਗੁਏਜ ਮੈਂ ਕਿਹਾ ਸੈੱਟ ਹੋ ਰਹੀ ਹੈਗੀ। ਨਹੀਂ, ਮੈਂ ਕਿਹਾ ਹੁਣ ਵੀ ਇੰਨੀ ਨਹੀਂ ਕੀਤੀ ਹੈਗੀ, ਮੈਂ ਕਿਹਾ ਪਤਾ ਨਹੀਂ ਲੱਗਾ ਇੰਨਾ ਕੁਛ ਖਾਸ। ਪੰਜਾਬੀ 'ਚ ਮੈਂ ਕਰ ਦਿੱਤਾ, ਹੁਣ ਸਾਰੇ ਪੰਜਾਬੀ 'ਚ ਆਉਂਦੇ ਆ। ਉਹ ਨਹੀਂ, ਤੁਹਾਡੇ ਕਮੈਂਟ ਇੰਗਲਿਸ਼ 'ਚ ਆਈ ਜਾਂਦੇ ਸਾਰੇ, ਪਤਾ ਨਹੀਂ ਕੀ ਹੋਇਆ ਫੋਨ ਨੂੰ। ਮੈਨੂੰ ਮਜ਼ਾ ਨਹੀਂ ਆਉਂਦਾ ਕਿ ਸਾਰੇ ਜਦੋਂ ਤੁਸੀਂ ਪੰਜਾਬੀ 'ਚ ਸਾਰਾ ਮੈਨੂੰ ਇੰਗਲਿਸ਼ 'ਚ ਹੋਈ ਜਾਂਦਾ ਆ। ਪਤਾ ਨਹੀਂ ਕੋਈ ਆਪਸ਼ਨ ਯਾਰ ਖਰਾਬ ਹੋ ਗਈ ਹੋਵੇ। ਮੈਂ ਕਿਹਾ ਮਜ਼ਾ ਨਹੀਂ ਆ ਰਿਹਾ ਮੈਨੂੰ ਲਾਈਵ ਦਾ। ਮੈਂ ਕਿਹਾ ਰਵਨੀਤ, ਮੈਂ ਕਿਹਾ ਆਪਸ਼ਨ ਵੀ ਖਰਾਬ ਹੋ ਗਈ ਹੈ। ਮੈਂ ਕਿਹਾ ਮਜ਼ਾ ਨਹੀਂ ਆਉਂਦਾ, ਇੰਗਲਿਸ਼ ਉਂਗਲਿਸ਼ 'ਚ ਲਿਖੀ ਆਈ ਜਾਂਦੀ ਆ। ਹੁਣ ਮਾੜਾ ਜਿਹਾ ਸੈੱਟ ਕੀਤਾ, ਹੁਣ ਪੰਜਾਬੀ ਆਉਂਦੀ ਆ। ਹੁਣ ਮੈਂ ਕਿਹਾ ਪੰਜਾਬੀ 'ਚ ਆਉਂਦੇ ਆ ਹੁਣ ਸਾਰੇ, ਲਿਖਿਓ। ਪਤਾ ਨਹੀਂ ਮੈਂ ਕਿਹਾ ਰਵਨੀਤ ਕੀ ਚੱਕਰ ਹੋਇਆ ਹੈ, ਮੈਂ ਕਿਹਾ। ਨਹੀਂ ਹੋ ਰਿਹਾ ਠੀਕ, ਮੈਂ ਕਿਹਾ ਠੀਕ ਨਹੀਂ ਹੋ ਰਿਹਾ ਲਾਈਵ, ਪਤਾ ਨਹੀਂ ਕੀ ਚੱਕਰ ਹੋ ਗਿਆ। ਹੋਰ ਉਹ ਰਮਨੀਤ ਅੱਜ ਛੇਤੀ ਤਾਂ ਆਈ ਸੀਗੀ ਟਾਈਮ ਦੇ ਨਾਲ, ਮੈਂ ਕਿਹਾ ਹੋ ਨਹੀਂ ਰਿਹਾ ਹੈਗਾ। ਤੇਰਾ ਵੀ ਸਤਿ ਸ੍ਰੀ ਅਕਾਲ ਹੀ ਆਇਆ ਹੁਣ ਤੋਂ। ਉਹ ਨਹੀਂ ਏਦਾਂ ਕਰਦੇ, ਮੈਂ ਕਿਹਾ ਪਤਾ ਨਹੀਂ। ਪਤਾ ਨਹੀਂ, ਮੈਂ ਕਿਹਾ ਮੇਰੇ ਤੋਂ ਪਤਾ ਨਹੀਂ ਕੀ ਹੋਇਆ, ਕਮੈਂਟ ਨਹੀਂ ਪੜ੍ਹ ਹੁੰਦੇ ਹੈਗੇ। Hi Kamal, how are you? ਨਹੀਂ ਹੋਇਆ ਠੀਕ। ਕਰੂੰਗਾ ਤੂੰ ਇੱਥੇ ਚੱਲਦੇ ਚੱਲਦੇ ਤੇ?
ਨਹੀਂ ਕਰੂੰਗਾ।
ਹੈਂ?
ਨਹੀਂ ਨਹੀਂ, ਲਵਪ੍ਰੀਤ ਹੋਇਆ ਨਹੀਂ। ਪੰਜਾਬੀ 'ਚ ਮੈਂ ਕਿਹਾ ਆਪਾਂ ਕਰਤਾ, ਮੈਂ ਕਿਹਾ ਹੁਣ ਪੰਜਾਬੀ ਲਿਖੀ ਆਉਣ ਲੱਗ ਪਈ ਹੈ। ਮੈਂ ਕਿਹਾ ਮਤਲਬ ਉਹ ਜਿੱਦਾਂ ਉੱਦਾਂ ਨਾਰਮਲ ਠੀਕ ਹੋਇਆ ਨਹੀਂ। ਪੰਜਾਬੀ 'ਚ ਆਉਣ ਲੱਗ ਪਏ ਮੈਂ ਕਿਹਾ ਸਾਰੇ ਕਮੈਂਟ ਪੰਜਾਬੀ 'ਚ ਹੋ ਗਿਆ। ਮੈਂ ਕਿਹਾ ਪਤਾ ਨਹੀਂ, ਮੈਂ ਕਿਹਾ ਮਜ਼ਾ ਨਹੀਂ ਆ ਰਿਹਾ ਲਾਈਵ ਦਾ। ਠੇਠ ਪੰਜਾਬੀ ਮੈਂ ਕਿਹਾ ਹੋ ਗਈ ਹੁਣ। ਹਾਂ, ਚਿੰਤਿਤ ਹੋ ਗਈ, ਮੈਨੂੰ ਮਜ਼ਾ ਨਹੀਂ ਆਉਂਦਾ ਹੈਗਾ ਲਾਈਵ ਦਾ। ਮੈਂ ਹੁਣ ਪੰਜਾਬੀ 'ਚ ਹੋ ਗਿਆ ਆ, ਠੇਠ ਪੰਜਾਬੀ ਹੋ ਗਈ ਹੁਣ। ਮੈਂ ਕਿਹਾ ਪਹਿਲਾਂ ਅੰਗਰੇਜ਼ੀ ਆਉਂਦੀ ਸੀਗੀ। ਕਹਿੰਦਾ ਭਾਬੀ ਚਿੰਤਿਤ ਹੋ ਗਈ। ਤੇਰਾ ਪਤਾ ਕੀ ਲਿਖਿਆ? ਕਹਿੰਦਾ ਭਾਬੀ ਚਿੰਤਿਤ ਹੋ ਗਈ। ਕੋਈ ਨਹੀਂ ਸੈੱਟ ਹੋਇਆ ਪੂਨਮ, ਹੋਰ ਹੀ ਪੰਗਾ ਪੈ ਗਿਆ। ਹੁਣ ਇਹਦਾ ਆ ਗਿਆ ਸੰਗੀਤ ਯੰਤਰ। ਠੀਕ ਹੈ, ਪੰਜਾਬੀ ਹੈ, ਪੜ੍ਹ ਲਓ, ਪੜ੍ਹੀ ਤੇ ਜਾਂਦੀ। ਮੈਂ ਕਿਹਾ ਪੰਜਾਬੀ ਠੇਠ ਪੰਜਾਬੀ ਆ ਗਈ ਆ, ਬਿਲਕੁਲ ਠੇਠ ਪੰਜਾਬੀ ਆ ਗਈ ਹੈ। ਇੱਦਾਂ ਮਜ਼ਾ ਨਹੀਂ ਆਉਂਦਾ ਹੈਗਾ ਲਾਈਵ ਦਾ। ਪੜ੍ਹੂੰਗੀ ਮੈਂ ਕਿਹਾ ਹੁਣ ਤਾਂ ਥੋੜ੍ਹੀ ਦੇਰ, ਕੋਈ ਨਹੀਂ, ਬਾਅਦ 'ਚ ਦੇਖਦੀ ਹੁਣ। ਹੁਣ ਨਵਪ੍ਰੀਤ ਦਾ ਆ ਗਿਆ, ਕਹਿੰਦੇ ਕਾਲ ਦਾ ਤਣਾਅ। ਨਵਪ੍ਰੀਤ ਨੇ ਪਤਾ ਨਹੀਂ ਕੀ ਲਿਖਿਆ, ਉਹ ਠੇਠ ਪੰਜਾਬੀ ਆਉਣ ਲੱਗ ਪਈ ਆ। ਨਵਪ੍ਰੀਤ ਕੀ ਲਿਖਿਆ ਤੂੰ? ਤੇਰਾ ਲਿਖਿਆ ਹੈ ਕਾਲ ਦਾ ਤਣਾਅ, ਬਿਲਕੁਲ ਠੇਠ ਪੰਜਾਬੀ ਜਿਹੜੀ ਹੁੰਦੀ ਉਹ ਲਿਖੀ ਆਉਣ ਲੱਗ ਪਈ ਆ। ਭਾਬੀ ਕੁਝ ਨਹੀਂ ਹਾਲ ਤੁਹਾਡਾ, ਕਹਿੰਦਾ ਅੰਗਰੇਜ਼ੀ ਕਿਸੇ ਹੋਰ ਨਾਲ ਬਿਹਤਰ ਹੈ। ਅੰਗਰੇਜ਼ੀ ਦੇ ਕਿਸੇ ਹੋਰ ਨਾਲ, ਅੰਗਰੇਜ਼ੀ ਨਾਲ ਬਿਹਤਰ ਕਿੱਥੇ ਤਾਂ ਜਮਾਂ ਹੀ ਸਿਆਪਾ। ਬਾਹਲੀ ਠੇਠ ਆ ਗਈ। ਠੀਕ ਹੈ ਭਾਬੀ ਜਾਨ, ਕਿੱਥੇ ਸੁੱਕੇ ਠੀਕ ਹੋਇਆ। ਉਹ ਠੇਠ ਪੰਜਾਬੀ ਆ ਗਈ। ਮੈਂ ਕਿਹਾ ਹੁਣ ਹੋਰ ਹੀ ਆਪਸ਼ਨ ਦੱਬਤੀ ਮੈਂ ਕਿਹਾ ਕੋਈ। ਚਲੋ ਕੋਈ ਨਹੀਂ, ਮੈਂ ਕਰ ਲਊ ਤੁਸੀਂ ਗੱਲਾਂ ਬਾਤਾਂ, ਮੈਂ ਕਿਹਾ ਤੁਹਾਡੀਆਂ ਤਾਂ ਹੁੰਦੀਆਂ ਹੀ ਆ। ਮੈਂ ਹੱਸੀ ਜਾਂਦੀ ਹਾਂ, ਮੈਂ ਕਿਹਾ ਵੈਸੇ ਹੀ ਤੁਸੀਂ ਕਰੀ ਜਾਓ, ਮੈਂ ਕਿਹਾ ਤੁਹਾਨੂੰ ਤਾਂ ਵਧੀਆ ਦਿਖਦਾ। ਨਹੀਂ ਨਹੀਂ, ਠੀਕ ਹੈ ਠੀਕ ਹੈ, ਕਰਦੀ ਹਾਂ ਗੱਲਾਂ ਤਾਂ ਉਹ ਮਾੜੀ ਮੋਟੀ ਗੱਲ ਲੱਗਦੀ ਸਮਝ। ਹਾਂ, ਦੂਜੇ ਫੋਨ ਤੇ ਪੜ੍ਹ ਸਕਦੀ, ਮੈਂ ਕਿਸੇ ਨੇ ਦੇਣਾ ਨਹੀਂ। ਤੂੰ ਦੇ ਦੇ ਤੂੰ ਆਪਣਾ ਫੋਨ ਮੈਨੂੰ, ਤੇਰੇ ਫੋਨ ਤੇ ਕਮੈਂਟ ਪੜ੍ਹੀ ਜਾਂਦੀ ਆ। ਦੇਣਾ?
Okay.
ਤੇਰੇ ਫੋਨ ਤੇ ਤਾਂ ਪੰਜਾਬੀ ਚ ਉਹ ਆਉਂਦੇ ਹੋਣੇ ਇੰਗਲਿਸ਼ ਵਾਲੇ, ਹਨਾ?
Ja.
ਕਿੱਦਾਂ ਦੇ ਤੇਰੇ ਫੋਨ ਤੇ?
Da geht das durchkommen.
ਮੇਰੇ ਵਾਂਗੂ ਆਉਂਦੇ ਆ?
Nee, aber ich.
ਦਿਖਾਈ ਸਾਈਕਲ ਕਰੀ। ਆਹੋ, ਆਹ ਲਵਪ੍ਰੀਤ ਆਈਡੀਆ ਵਧੀਆ ਆ।
ਹਾਂ, ਆਈਡੀਆ ਦਾ ਆਪਣੀ ਤੇਰਾ ਵਧੀਆ ਆਇਆ। ਮੈਂ ਗੁੱਡ ਆਈਡੀਆ ਦਾ ਆਪਣੀ ਤੇਰਾ ਦੇ ਗਿਆ। ਮੈਂ ਕਿਹਾ ਮੁੰਡਾ ਮੈਨੂੰ ਫੋਨ ਆਪਣਾ, ਉਹਦੇ ਫੋਨ ਤੋਂ ਪੜ੍ਹਦੀ ਹਾਂ। That's good. ਮੈਂ ਕਿਹਾ ਲਾਈਕ ਕਰ ਦਿਓ ਵੀਡੀਓ ਨੂੰ ਜਲਦੀ ਜਲਦੀ, ਜਲਦੀ ਜਲਦੀ ਲਾਈਕ ਕਰੋ। ਇੱਦਾਂ ਵੀ ਕਿਹੜਾ ਮਜ਼ਾ ਆਉਂਦਾ ਹੈ। ਹਾਏ ਹਰਜੀਤ, आप कहाँ से रहने वाले हो? I am from Punjab. Hello Ranjit. Happy Nabu सो गए दोनों ही? सुखे सो गए? अच्छा, तेरे बच्चे सो गए। ਠੀਕ ਹੈ ਨਬੂ। ਹਾਂ, ਇੱਦਾਂ ਵਧੀਆ ਆ। ਸੁੱਖ ਹੈਪੀ। ਤੇਰੇ ਵੱਲ ਹੁਣ ਕੀ ਦੇਖਾਂ? ਹੁਣ ਕਮੈਂਟ ਪੜ੍ਹਾਂ ਕਿ ਤੇਰੇ ਵੱਲ ਦੇਖਾਂ? ਹੁਣ ਕਮੈਂਟ ਪੜ੍ਹਾਂ ਕਿ ਤੇਰੇ ਵੱਲ ਦੇਖਾਂ? ਕਹਿੰਦੀ ਹੁਣ ਯਾਰ ਸਾਡੇ ਵੱਲ ਤਾਂ ਦੇਖੋ। ਨਬੂ ਓਏ, ਮੇਰੀ ਗੱਲ ਸੁਣ, ਤੂੰ ਮੁੜ ਕੇ ਦੇਖਦੀ ਨਹੀਂ, ਮੁੜ ਕੇ ਦੇਖਦੀ ਨਹੀਂ। ਬਹੁਤ ਸੁੰਦਰ ਹੋ। ਅਜੀਤ ਕਹਿੰਦਾ ਤੁਸੀਂ ਬਹੁਤ ਸੁੰਦਰ ਹੋ। ਆਏ ਮੇਰਾ ਰੱਬਾ, ਸੋ ਫਨੀ ਅੱਜ ਤਾਂ ਆ ਗਿਆ। ਉਹਦਾ ਵੀ ਸੇਮ ਨਾਮ ਸੀ ਸੁੱਖ, ਉਹ ਨਬੂ। ਹਾਏ, ਹੈਲੋ ਬਕਸਾਸ, ਕਿੱਦਾਂ ਰਵੀ? ਹਾਂ, ਮੈਂ ਕਿੱਥੇ ਹਾਈਡ ਕੀਤਾ ਹੈ? ਕਹਿੰਦਾ ਮੈਨੂੰ ਹਾਈਡ ਕਰਤਾ। ਬਸ ਕਰਿਆ, ਮੈਂ ਇੱਥੇ ਹੋਰ ਹੀ ਪੰਗੇ ਪਿਆ ਹੋਣਾ। ਅਮਤੋਜ ਦੇ ਫੋਨ ਤੋਂ ਪੜ੍ਹਦੀ ਆ ਕਮੈਂਟ। ਮੈਨੂੰ ਆਪ ਨਹੀਂ ਪਤਾ ਕਿ ਆਪਸ਼ਨ ਦਾ ਚੱਕਰ ਕੀ ਹੋਇਆ ਹੈ। ਮੈਂ ਕਿਹਾ ਕੁਛ ਨਹੀਂ ਬਦਲਿਆ ਬਦਲਿਆ। ਪਤਾ ਨਹੀਂ ਮੈਨੂੰ, ਮੈਂ ਕੀ ਹੋਇਆ ਹੈ। ਮਨਿੰਦਰ, ਪਤਾ ਨਹੀਂ। ਮੈਂ ਕਿਹਾ ਹੱਸ ਵੀ ਨਹੀਂ ਹੋਇਆ ਅੱਜ ਦਾ, ਮਜ਼ਾ ਨਹੀਂ ਆ ਰਿਹਾ ਮੈਨੂੰ। ਉੱਥੇ ਕੋਈ ਚੇਂਜ ਕੀਤਾ, ਉੱਥੇ ਠੇਠ ਪੰਜਾਬੀ ਆਉਣ ਲੱਗ ਪਈ। ਮੈਂ ਕਿਹਾ ਬਿਲਕੁਲ ਹੀ ਹੁਣ ਤੋਂ ਇਹਦੇ ਫੋਨ ਤੋਂ ਪੜ੍ਹਦੀ ਹਾਂ। ਮੈਂ ਕਿਹਾ ਹੁਣ ਮੈਂ ਹਾਂ, ਉਹ ਵੀ ਮੈਨੂੰ ਪਤਾ ਨਹੀਂ, ਮੈਂ ਕੋ ਫੋਨ ਨਹੀਂ ਚੱਕਦਾ ਹੈਗਾ ਉਹ। ਪਤਾ ਨਹੀਂ ਮੈਨੂੰ ਕੁਲਜੀਤ ਕਿੱਦਾਂ ਠੀਕ ਹੋਊਗਾ। ਕਿਉਂ ਮਜ਼ਾ ਨਹੀਂ ਆਉਂਦਾ ਘਰ? ਹੁਣ ਤਾਂ ਮੈਂ ਪੜ੍ਹਦੀ ਇੱਧਰੋਂ ਕਮੈਂਟ, ਹੁਣ ਤਾਂ ਮਜ਼ਾ ਨਹੀਂ ਆਉਂਦਾ ਤੁਹਾਨੂੰ? ਸੁੱਖਾ ਕਹਿੰਦਾ ਜੇ ਬਾਹਰੇ ਖਾਣਾ ਪੈਣਾ ਮੈਨੂੰ, ਰੁਕ ਜਾ ਕਹਿੰਦਾ ਨਬੂ।
ਹੋਰ ਵੈਰੀ ਵੈਰੀ ਗੁੱਡ ਰਵੀ, ਨਜ਼ਾਰੇ ਆ। ਮੈਂ ਕਿਹਾ ਜਿਹੜੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲਾਈਕ ਕਰ ਦਿਓ ਪਲੀਜ਼। ਅੱਛਾ, ਕਿੱਥੇ ਅੱਜ ਫਿਰ ਪਾਰਟੀ? ਪਾਰਟੀ ਕਿੱਥੇ ਕਰੀ ਜਾਂਦਾ ਸੁੱਖਾ? ਮੈਂ ਕਿਹਾ ਮੈਨੂੰ ਨੀਂਦ ਆਂਦੀ ਸੁੱਖੇ ਬਹੁਤ। ਹੋਰ ਓ ਸੁੱਖੇ ਦੇ ਗੋਰੀਆਂ ਨਾਲ ਨਜ਼ਾਰੇ ਆ। ਕਿੱਥੇ ਪਾਰਟੀ ਚੱਲਣੀ? ਹੋਰ ਮੈਂ ਕਿਹਾ ਲਾਈਕ ਕਰ ਦਿਓ ਵੀਡੀਓ, ਜਲਦੀ ਜਲਦੀ ਲਾਈਕ ਕਰੋ। ਹੋਰ ਮੈਂ ਕਿਹਾ ਲਾਈਕ ਕਰ ਦਿਓ ਵੀਡੀਓ, ਨਵੇਂ ਚੈਨਲ ਸਬਸਕ੍ਰਾਈਬ ਕਰ ਲਓ। ਹਾ ਹਾ, ਗੋਰੀਆਂ ਨਾਲ ਤਾਂ ਨਜ਼ਾਰੇ ਆ ਮੇਰੀ ਕੁਲਜੀਤ। ਹੋਰ ਪੂਜਾ ਦੀ ਬਰਥਡੇ ਦੀ ਪਾਰਟੀ ਕਰਨੀ ਕੁਲਜੀਤ ਨੇ। ਅੱਛਾ ਅੱਛਾ, ਮੈਂ ਕਿਹਾ ਮੈਨੂੰ ਉਹ ਕਮੈਂਟ ਸਮਝ ਨਹੀਂ ਲੱਗੇ ਤੁਹਾਡੇ ਪਹਿਲਾਂ, ਚਾਹੇ ਗੱਲ ਹੁੰਦੀ ਸੀ ਕੁਲਜੀਤ ਬਰਥਡੇ ਆ ਪੂਜਾ ਦਾ, ਮੈਨੂੰ ਬਿਲਕੁਲ ਨਹੀਂ ਸਮਝ ਲੱਗੀ ਉਦੋਂ। ਇੰਗਲਿਸ਼ ਮੈਂ ਕਿਹਾ ਆਈ ਗਿਆ ਸਾਰਾ। ਲੱਸਦਾ ਹੈ ਡੀਪੀ ਹੁਣ ਸੁੱਖੇ। ਲਾ ਦੇ ਸੁੱਖੇ ਹੁਣ, ਸੁੱਖੇ ਨੇ ਕਿਹੜੀ ਡੀਪੀ ਲਾਣੀ? ਮੈਂ ਕਿਹਾ ਪਾਰਟੀ ਚੱਲਦੀ ਰਹੂ ਪੰਜਾਬੀ ਰੈਸਟੋਰੈਂਟ ਵਿੱਚ। ਕਿਹੜੀ ਡੀਪੀ ਸੁੱਖੇ? ਹੋਰ ਅੱਛਾ ਅੱਛਾ, ਮੈਨੂੰ ਪਤਾ ਨਹੀਂ ਲੱਗਾ ਮੈਂ ਕਦੋਂ ਦਾ ਬਰਥਡੇ ਪੂਜਾ ਦਾ। ਇੱਕ ਨਾਲ ਇੱਕ ਕੀ ਫ੍ਰੀ ਦੇਈ ਜਾਂਦੇ ਤੁਸੀਂ ਸੋਹਣਿਓ? ਇੱਕ ਨਾਲ ਕੀ ਫ੍ਰੀ ਹੀ ਦੇਈ ਜਾਂਦੇ ਆ? ਇਹ ਕਾਹਦੀ ਆਫਰ ਲਾਈ ਆ? ਇੱਕ ਨਾਲ ਇੱਕ ਫ੍ਰੀ। ਸੁੱਖੇ, ਕੱਲ੍ਹ ਨੂੰ ਆ ਜਾਈਂ ਲਾਈਵ 'ਚ। ਮੈਂ ਉਹ ਸਹੀ ਹੈ, ਸੋ ਜਾ। ਅੱਛਾ, ਉਹ ਬੁੱਗੀ ਦੇਈ ਜਾਣਾ ਤੂੰ। ਮੈਂ ਕਿਹਾ ਮੈਂ ਤਾਂ ਹਾਈਡ ਕੀਤਾ ਨਹੀਂ। ਮੈਂ ਕਿਹਾ ਹਾਈਡ ਕਿੱਦਾਂ ਹੋ ਗਏ ਤੁਸੀਂ? ਮੈਂ ਕਿਹਾ ਮੈਂ ਨਹੀਂ ਹਾਈਡ ਹੂਡ ਕੀਤਾ। ਮੈਂ ਕਿਹਾ ਹਾਏ, ਇੱਕ ਨਾਲ ਇੱਕ ਫ੍ਰੀ। ਪੰਜਾਬ ਕਿੱਥੋਂ ਜਿੱਤ ਗਿਆ?
ਪੰਜਾਬੀ ਜਿੱਤ ਗਏ, ਪੰਜਾਬੀ ਜਿੱਤ ਗਏ। ਹਾਏ ਰੱਬਾ। ਅੱਛਾ, ਰਮ ਦੀ ਬੋਤਲ ਜਸਟ ਕਿਰਨ ਲਈ ਆ। ਅੱਛਾ, ਮੈਂ ਬਿਲਕੁਲ ਕਮੈਂਟਾਂ ਦੀ ਸਮਝ ਨਹੀਂ ਲੱਗੀ। ਮੈਂ ਕੁਲਜੀਤ, ਮੈਨੂੰ ਕੁਝ ਨਹੀਂ ਸਮਝ ਲੱਗੀ। ਮੈਂ ਕਿਹਾ ਅੰਗਰੇਜ਼ੀ ਕਾਹਤੋਂ ਲਿਖੀ ਜਾਂਦੇ ਸਾਰੇ? ਮੈਂ ਕਿਹਾ ਇਹ ਮਜ਼ਾਕ ਕਰੀ ਜਾਂਦੇ। ਜਦੋਂ ਸਾਰੇ ਦੇ ਕਮੈਂਟ ਅੰਗਰੇਜ਼ੀ 'ਚ ਆਉਣੇ ਸ਼ੁਰੂ ਹੋ ਗਏ, ਫਿਰ ਮੈਨੂੰ ਲੱਗਾ, ਮੈਂ ਕਿਹਾ ਇਹ ਕੋਈ ਚੱਕਰ ਆ। ਰਮ ਕੀ ਕਰਨੀ ਆ, ਕਰੀਮ ਵਾਲੀ ਚੱਲੂ ਅੱਜ ਤਾਂ। ਅੱਛਾ ਸੁੱਖੇ। ਹੈਲੋ। ਚਿਕਨ ਖਾ ਲਈਦਾ ਆ ਘੋੜੇ ਦਾ। ਐ ਚਿਕਨ ਖਾ ਲੈਂਦੇ ਘੋੜੇ ਦਾ ਤੁਸੀਂ? ਹੋਰ ਕਦੀ ਕਦੀ ਸਵਾਦ ਚੈੱਕ ਕਰ ਲਈਦਾ। ਹੋਮਮੇਡ ਬਾਰ, ਹੋਮਮੇਡ ਬਾਰ। ਹੋਰ ਹੈਲੋ ਜੀ, ਲਖਵੀਰ ਬੇਦੀ, ਸਤਿ ਸ਼੍ਰੀ ਅਕਾਲ। ਹਾਂਜੀ ਭਾਬੀ, ਤੁਸੀਂ ਨਹੀਂ ਖਾਇਆ ਕਦੀ? ਸੁੱਖੇ, ਮਜ਼ਾ ਨਹੀਂ ਆ ਰਿਹਾ ਕਮੈਂਟਾਂ 'ਚ। ਮੈਂ ਕਿਹਾ ਪੜ੍ਹ ਹੁੰਦੇ ਹੈਗੇ, ਮੈਨੂੰ ਪਤਾ ਨਹੀਂ ਲੱਗਾ। ਫਿਰ ਸੁੱਖੇ ਬਾਈ ਇਦਾਂ ਨਹੀਂ ਕਹਿਣਾ ਸੁੱਖੇ ਦੇ ਪਿੰਡ। ਹਾਏ ਬਲਜਿੰਦਰ ਸਿੰਘ, ਕਿੱਦਾਂ ਬਲਜਿੰਦਰ? ਵਧੀਆ ਵਧੀਆ। ਹੈਲੋ ਜੀ ਲਖਵੀਰ ਬੇਦੀ, ਸਤਿ ਸ਼੍ਰੀ ਅਕਾਲ। ਸਾਡਾ ਤਾਂ ਵਧੀਆ ਮਿਲਦਾ, ਬਾਹਰ ਸਭ ਖਾ ਹੋਈ ਜਾਂਦਾ ਆ, ਬਾਹਰ ਤਾਂ ਸਭ ਖਾ ਹੋਈ ਜਾਂਦਾ। ਹੋਰ ਕੀ ਲੈ ਕੇ ਜਾਣਾ ਆ ਨਾਲ? ਹੋਰ ਮੈਂ ਕਿਹਾ ਲਾਈਕ ਤਾਂ ਕਰ ਦਿਓ ਵੀਡੀਓ ਨੂੰ ਪਲੀਜ਼, ਸਕਰੀਨ ਦੋ ਵਾਰੀ ਟੱਚ ਕਰਕੇ ਵੀਡੀਓ ਨੂੰ ਲਾਈਕ ਕਰੋ ਜੀ।
ਸਹੀ ਗੱਲ ਹੈ ਰਵੀ, ਸਭ ਕੁਛ ਪੱਕਾ ਮੱਸ ਖਾਈ ਜਾਂਦੇ ਆ। ਹੋਰ ਯਾਰ, ਨਜ਼ਾਰੇ ਲਓ ਜ਼ਿੰਦਗੀ ਦੇ। ਬਹੁਤ ਖਾਣਾ ਮੈਂ। ਕੱਚਾ ਮਾਸ ਬਹੁਤ ਖਾਣਾ ਮੈਂ। ਹੋਰ। ਸਹੀ ਆ। ਹਾਏ ਬਲਜਿੰਦਰ ਬਾਹਰ ਵਧੀਆ ਦੀਦੀ ਮਜਬੂਰੀ ਆ ਖਾਣਾ ਪੀਣਾ, ਕੀ ਕਰਨਾ ਵਿਚਾਰੇ ਦੀਦੀ ਤਾਂ ਬੋਲਣੇ ਹੀ ਆ। ਪਤਾ ਨਹੀਂ ਬਲਜਿੰਦਰ ਕੀ ਕਹੀ ਜਾਂਦਾ। ਕੀ ਕਿਹਾ ਬਲਜਿੰਦਰ ਨੇ? ਮੈਨੂੰ ਤਾਂ ਸਮਝ ਨਹੀਂ ਲੱਗੀ ਬਲਜਿੰਦਰ ਦੇ ਮੈਸੇਜ ਦੀ। ਕੀ ਕਹਿੰਦਾ ਬਲਜਿੰਦਰ? ਬਾਹਰ ਵਾਲੇ ਦੀ ਮਜਬੂਰੀ ਆ, ਖਾਣਾ ਪੈਂਦਾ, ਕੀ ਕਰਨਾ ਵਿਚਾਰੇ, ਛੱਡ ਤਾਂ ਵਾਲਿਆਂ ਦੇ ਨਹੀਂ। ਹਾਂ। ਹੋਰ ਰਵਨੀਤ, ਤੇਰਾ ਦਿਲ ਠੀਕ ਆ ਹੁਣ? ਕੁੱਲੂ ਜੀ, ਤੁਸੀਂ ਸਾਡੇ ਪ੍ਰੇਰਨਾ ਸਰੋਤ ਹੋ ਜੀ। ਸੁੱਖਿਆ ਗਿੱਲ ਤੋਂ ਵੀ ਪੁੱਛੀਏ, ਸ਼ੁਕਰ ਹੈ ਗਿੱਲ ਤੋਂ ਵੀ ਪੁੱਛੀਏ। ਗਿੱਲ ਕਿੱਥੋਂ ਆਇਆ? ਮੈਂ ਕਿਹਾ ਗਿੱਲ ਕਿੱਥੇ ਆਂਦਾ ਵਿਚਾਰਾ, ਗਿੱਲ ਦੀ ਬਣ ਗਈ ਖੇਲ। ਹੋਰ। ਹੋਰ ਜੀ। ਹੋਰ। ਹੋਰ ਜੀ। ਹੋਰ। ਹੋਰ।
ਦੀਦੀ, ਆਪਾਂ ਚੱਲੇ ਆ ਸਰੇ ਹੁਣ, ਵੈਜ ਖਾਈ ਜਾਂਦੇ ਨੇ। ਹੋਰ ਹੋਰ। ਸੁੱਖੇ ਨੂੰ ਪੰਜਾਬ ਦਾ ਹੀਰੋ ਬਣਾਤਾ। ਲਾਈਵ ਦਾ ਹੀਰੋ, ਲਾਈਵ ਦਾ ਹੀਰੋ ਬਣਾ ਮੈਂ ਕਿਹਾ ਸੁੱਖੇ ਨੂੰ। ਮੈਂ ਕਿਹਾ ਸੁੱਖੇ ਲਾਈਵ ਦਾ ਹੀਰੋ ਬਣਾਓ। ਮੈਂ ਕਿਹਾ ਸੁੱਖਾ ਦੇਖ ਕੱਚਾ ਮਾਸ ਕਿੱਦਾਂ ਖਾਂਦਾ। ਕਹਿੰਦਾ ਕੋਈ ਟੈਨਸ਼ਨ ਨਹੀਂ, ਕਹਿੰਦਾ ਕੁਲਜੀਤ ਨੂੰ ਵੀ ਪਤਾ ਆ। ਮਨਜਿੰਦਰ, ਗੱਲਾਂ ਸੁਣ ਮੈਂ ਕਿਹਾ ਸੁੱਖੇ ਦੀਆਂ, ਹਾਏ ਬੜੀ ਵਧੀਆ ਗੱਲਾਂ ਕਰਦਾ ਸੁੱਖੇ ਤੂੰ ਤਾਂ। ਵਾਓ। ਕਿਵੇਂ, ਠੀਕ ਹੋ ਵੀਰ ਜੀ ਤੁਸੀਂ? ਸੁੱਖੇ ਮੈਂ ਕਿਹਾ ਲਾਈਵ ਦਾ ਹੀਰੋ ਬਣਾਤਾ ਮੈਂ ਕਿਹਾ। ਹੋਰ। ਕੁਲਜੀਤ ਤਾਂ ਭੱਜ ਗਈ ਮੈਂ ਕਿਹਾ। ਸੁੱਖੇ, ਕੁਲਜੀਤ ਤਾਂ ਭੱਜ ਗਈ। ਰਵਨੀਤ ਕਹਿੰਦਾ ਡਰ ਗਈ। ਵਾਓ, ਸਹੀ ਗੱਲ ਆ। ਦੇਖ ਮੈਂ ਮਨਜਿੰਦਰ ਵੀ ਤੇ ਫਕਰ ਕਰਨ ਲੱਗ ਪਿਆ, ਕਹਿੰਦਾ ਸੁੱਖੇ ਤੇ ਸਾਨੂੰ ਫਕਰ ਆ ਕਹਿੰਦਾ। ਸੁੱਖੇ ਤੇ ਮੈਂ ਕਿਹਾ ਸਾਨੂੰ ਫਕਰ ਆ, ਮੈਂ ਕਿਹਾ ਸੁੱਖੇ ਪੰਜਾਬ ਦਾ ਨਾਂ ਰੋਸ਼ਨ ਕਰ ਰਿਹਾ ਆ। ਹੋਰ। ਸੁੱਖੇ ਨੂੰ ਤਾਂ ਹੁਣ ਉਲਟੀਆਂ ਲੱਗ ਗਈਆਂ ਲੱਗਦੀਆਂ। ਸੁੱਖੇ ਤੇ ਉਲਟੀਆਂ ਲੱਗ ਗਈਆਂ ਲੱਗਦੀਆਂ, ਕਹਿੰਦਾ ਮੈਂ ਤਾਂ ਰੱਜ ਕੇ ਖਾਧਾ। ਹਾਏ ਰੱਬਾ। ਅੱਛਾ।
ਹੋਰ ਸਾਨੂੰ ਨੀ ਪਤਾ, ਮੈਂ ਸੁੱਖੇ ਨੇ ਖਾਧਾ। ਸੁੱਖਾ ਕਹਿੰਦਾ ਮੈਂ ਖਾਂਦਾ। ਮੈਨੂੰ ਮੈਂ ਕਿਹਾ ਹੁਣ ਕੀ ਪਤਾ, ਤੂੰ ਦੱਸ ਸਾਨੂੰ। ਮੈਂ ਕਿਹਾ ਹੁਣ ਕੀ ਪਤਾ, ਸੁੱਖੇ ਨੇ ਖਾਧਾ ਹੋਇਆ। ਮੈਂ ਕਿਹਾ ਸਾਨੂੰ ਥੋੜੀ ਪਤਾ ਹੁਣ, ਸੁੱਖਾ ਹੀ ਖਾਂਦਾ ਆ। ਕੀ ਕਹਿੰਦਾ ਸੁੱਖਾ? ਸੁੱਖਾ ਕਹਿੰਦਾ 3 ਦਿਨ ਖਾਧਾ ਲਗਾਤਾਰ। ਹੋਰ। ਚਲੋ ਠੀਕ ਹੈ ਫਿਰ, ਮੈਂ ਕੁਲਜੀਤ ਚੱਲੀ ਹੁਣ। Bye bye. ਮੈਂ ਕੁਲਜੀਤ ਚੱਲੀ, ਕੁਲਜੀਤ ਚੱਲੀ ਫਿਰ ਤੂੰ? ਕੁਲਜੀਤ ਤਾਂ ਚੱਲੀ ਆ। ਮੈਂ ਕਿਹਾ ਤੇਰੇ ਰੁਕਣਾ ਤੇਰੀ ਕੁਲਜੀਤ ਤੋਂ ਚੱਲੀ, ਕੁਲਜੀਤ ਤੋਂ ਰੁਕ ਫੇਰ ਰੁਕੂੰਗੀ। ਕੁਲਜੀਤ ਰੁਕੇਗੀ ਤਾਂ ਮੈਂ ਕਿਹਾ ਰੁਕੂੰਗੀ, ਮੈਂ ਕਿਹਾ ਮੈਂ ਨਹੀਂ ਰੁਕਣਾ। ਕੁਲਜੀਤ ਤਾਂ ਚੱਲੀ ਮੈਂ ਕਿਹਾ ਤੇਰੀ। Hi Satwinder, how are you? ਪੰਗਾ ਬਹੁਤ ਪਿਆ, ਮੈਂ ਕਿਹਾ ਮੈਨੂੰ ਮਜ਼ਾ ਵੀ ਸੁੱਖੇ ਆਉਂਦਾ ਹੈਗਾ, ਕਮੈਂਟ ਮੈਨੂੰ ਇੱਧਰੋਂ ਦੇਖਣੇ ਪੈਂਦੇ ਆ। ਮੈਂ ਤਾਂ ਉੱਚੀ ਉੱਚੀ ਹੱਸਣਾ ਸੀ ਤੁਹਾਡੀਆਂ ਗੱਲਾਂ ਉੱਤੇ, ਮੈਂ ਕਿਹਾ ਮੈਂ ਤਾਂ ਹੱਸ ਵੀ ਨਹੀਂ ਹੁੰਦਾ, ਮੈਂ ਕਮੈਂਟ ਇੱਧਰੋਂ ਦੇਖਣੇ ਪੈਂਦੇ ਆ। ਮਜ਼ਾ ਖਰਾਬ ਹੋਇਆ ਸੁੱਖੇ ਮੇਰਾ ਕਮੈਂਟਾਂ ਦੇ ਚੱਕਰ 'ਚ। ਮੈਂ ਕਿਹਾ ਮਜ਼ਾ ਖਰਾਬ ਹੋਇਆ, ਮਜ਼ਾ ਨਹੀਂ ਆਉਂਦਾ ਇੱਦਾਂ ਲਾਈਵ ਦਾ ਮੈਨੂੰ। ਆਹੋ, ਕੁਲਜੀਤ ਨੂੰ ਮੈਂ ਉਲਟੀਆਂ ਲੱਗ ਜਾਂਦੀਆਂ। ਕਹਿੰਦਾ ਕੁਲਜੀਤ ਨੂੰ ਉਲਟੀਆਂ ਆ ਗਈਆਂ। ਮੈਂ ਕਿਹਾ ਮੇਰੀ ਗੱਲ ਸੁਣ, ਮੈਂ ਕਿਹਾ ਸੁੱਖੇ ਮੈਨੂੰ ਮਜ਼ਾ ਨਹੀਂ ਆਉਂਦਾ ਏਦਾਂ ਕਮੈਂਟ ਦਾ ਯਾਰ, ਚੱਕਰ ਇਹ ਆ। ਆਪਸ਼ਨ ਠੀਕ ਕਰਾਵਾਂ ਮੈਂ ਕਿਹਾ। ਹੋਰ ਮੈਂ ਕਿਹਾ ਮੈਨੂੰ ਮਜ਼ਾ ਨਹੀਂ ਆਉਂਦਾ ਏਦਾਂ ਕਮੈਂਟ ਪੜ੍ਹਨ ਦਾ, ਮੈਂ ਕਿਹਾ। ਮੈਨੂੰ ਮੈਂ ਕਿਹਾ ਮਜ਼ਾ ਨਹੀਂ ਆਉਂਦਾ। Bye bye.